ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਇੱਕ ਖਾਸ ਮੁਲਾਕਾਤ ਲੈ ਕੇ ਅਤੇ ਸਾਡੇ ਨਾਲ ਇਸ ਵਾਰ ਮੌਜੂਦ ਹਨ ਬਾਬਾ ਬਲਵਿੰਦਰ ਸਿੰਘ ਜੀ ਕੈਰੋਂ ਨੰਗਲ। ਉਹਨਾਂ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਜੋ ਪ੍ਰੋਗਰਾਮ ਪੇਸ਼ ਕੀਤਾ ਜਾ ਰਿਹਾ ਹੈ, ਉਸ ਦਾ ਦੂਸਰਾ ਭਾਗ ਲੈ ਕੇ ਆਪਾਂ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਖਾਲਸਾ। ਹਰ ਕਾ ਨਾਮ ਹਿਰਦੇ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲ, ਸਿਮਰ ਸਿਮਰ ਸਦਾ ਸਮਾਨ। ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮਾਨ। ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, Wattan Di Mitti CHANNEL ਦੇ ਨਾਲ ਜੁੜ ਰਹੇ ਸਾਧ ਸੰਗਤ ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲਾ ਇਤਿਹਾਸ ਆਪਾਂ ਦੱਸਿਆ ਸੀ ਕਿ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰਗੱਦੀ ਤੇ ਉਹਨਾਂ ਦਾ ਪ੍ਰਕਾਸ਼ ਦਿਹਾੜਾ ਕਿੱਥੇ ਹੋਇਆ। ਪਰ ਅੱਜ ਆਪਾਂ ਇਹ ਦੱਸਦੇ ਹਾਂ ਕਿ ਉਹਨਾਂ ਦੇ ਸ਼ਹੀਦ ਕਰਾਉਣ ਵਾਸਤੇ ਕਿਹਦਾ ਕਿਹਦਾ ਸੀ। ਸਭ ਤੋਂ ਪਹਿਲਾਂ
ਬਿਲਕੁਲ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਵੱਡੇ ਭਰਾਤਾ ਪ੍ਰਿਥਵੀ ਚੰਦ, ਜਦੋਂ ਗੁਰਗੱਦੀ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਦੇ ਦਿੱਤੀ ਛੋਟੇ ਪੁੱਤਰ ਨੂੰ, ਤੇ ਵੱਡਾ ਪ੍ਰਿਥਵੀ ਚੰਦ ਵੀ ਬਹੁਤ ਈਰਖਾ ਕਰਨ ਲੱਗ ਪਿਆ।
ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਨੇ ਸੂਲੀ ਖਾਨ, ਸੂਲੀ ਖਾਨ ਦੇ ਨਾਲ ਗੱਠਜੋੜ ਜੁੜਿਆ, ਉਹ ਦਿੱਲੀ ਤੋਂ ਆਇਆ।
ਹਾਂਜੀ। ਅੱਛਾ ਜੀ।
ਸੰਗਤਾਂ ਨੂੰ ਪਤਾ ਲੱਗਾ ਕਿ ਸੂਲੀ ਖਾਨ ਆ ਰਿਹਾ ਵਾ। ਸੰਗਤਾਂ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਕਿਹਾ, ਮਹਾਰਾਜ ਜਾਂ ਇੱਥੋਂ ਬਚ ਕੇ ਨਿਕਲ ਜਾਈਏ ਕਿ ਸੂਲੀ ਖਾਨ ਆਪਣੇ ਫੌਜਾਂ ਦੇ ਸਮੇਤ ਆ ਰਿਹਾ ਵਾ ਨੁਕਸਾਨ ਕਰਨ ਵਾਸਤੇ,
ਹਾਂਜੀ।
ਤੇ ਸ- ਜਾਂ ਆਪਾਂ ਉਹਨਾਂ ਨਾਲ ਕੋਈ ਸਲਾਹ ਮਸ਼ਵਰਾ ਕਰਕੇ ਤੇ ਆਪਾਂ ਉਹਨੂੰ ਟਾਲ ਦਿੱਤਾ ਜਾਵੇ।
ਟਾਲ ਮਟੋਲ ਕੀਤਾ।
ਮਹਾਰਾਜ ਕਹਿੰਦੇ ਨਹੀਂ, ਉਹ ਸੂਲੀ ਖਾਨ ਸਾਡੇ ਤੱਕ ਪਹੁੰਚੇ ਪਹੁੰਚੇਗਾ।
ਹਾਂਜੀ।
ਤੇ ਜਦੋਂ ਸੂਲੀ ਖਾਨ ਆਇਆ ਤੇ ਪ੍ਰਿਥੀ ਚੰਦ ਪਹਿਲਾਂ ਰਸਤੇ 'ਚ ਮਿਲ ਪਿਆ।
ਅੱਛਾ ਜੀ।
ਉਹਨੂੰ ਆਪਣਾ ਭੱਠਾ ਦਿਖਾਉਣ ਚੱਲ ਗਿਆ। ਆਵਾ ਘੋੜੇ ਤੇ ਚੜਿਆ ਸੀ, ਉਹ ਜਦੋਂ ਅੱਗ ਦਾ ਛੇਕ ਲੱਗਾ ਵਾ ਤੇ ਘੋੜਾ ਤੁਰਕਾ, ਘੋੜਾ ਭੱਜ ਤੜਕੇ ਜਦੋਂ ਭੱਜਾ ਤੇ ਉਹ ਆਵੇ ਵਿੱਚ ਡਿੱਗਾ, ਸੂਲੀ ਖਾਂ ਉੱਥੇ ਖਤਮ ਹੋ ਗਿਆ।
ਅੱਛਾ ਜੀ।
ਤੇ ਮਹਾਰਾਜ ਧੰਨਵਾਦ ਕੀਤਾ, ਸੂਲੀ ਤੇ ਨਰਾਇਣ ਰਾਖ, ਸੂਲੀ ਕਾ ਹਾਥ ਕਹੀਂ ਨਾ ਪਹੁੰਚੇ, ਹੋਆ ਮੁਆ ਸੁਆ ਨੇਪਾਲ, ਸੂਲੀ ਹੁਆ ਨੇਪਾਲ।
ਹਾਂਜੀ। ਬਿਲਕੁਲ।
ਨੇਪਾਲ ਨੂੰ ਜੋ ਆ- ਇਸਲਾਮ ਧਰਮ ਵਿੱਚ ਕਿਹਾ ਗਿਆ, ਜੋ ਅੱਗ ਸੜ ਕੇ ਮਰਦਾ ਨਾ, ਉਹ ਦੋ ਚ ਜਾਂਦਾ, ਸਿੱਧਾ ਨਰਕਾਂ ਜਾਂਦਾ, ਕਹਿਣ ਦਾ ਭਾਵ।
ਹਾਂਜੀ।
ਪਰ ਇਹਦੇ ਵਿੱਚ ਬੜੇ ਹੱਥ ਆ। ਸੂਲੀ ਖਾਣ ਤੋਂ ਬਾ- ਬਾਅਦ 'ਚ ਫਿਰ ਚਾਰ ਭਗਤ ਆਉਂਦੇ ਆ।
ਹਾਂਜੀ।
ਭਗਤ ਕਾਹਨਾ, ਭਗਤ ਛਿੱਜੂ, ਭਗਤ ਪੀਲੂ ਔਰ ਭਗਤ ਸਾਸ ਹੈ।
ਅੱਛਾ ਜੀ।
ਇਹ ਲਾਹੌਰ ਤੋਂ ਆਉਂਦੇ ਆ ਜਦੋਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਣੀ ਦੀ ਉਚਾਰਨ ਕਰ ਰਹੇ ਹੁੰਦੇ, ਗ੍ਰੰਥ ਸਾਹਿਬ ਦੀ ਰਚਨਾ ਕਰ ਰਹੇ ਆ।
ਅੱਛਾ ਜੀ। ਹਾਂਜੀ।
ਇਹਨਾਂ ਨੂੰ ਪਤਾ ਲੱਗਾ, ਇਹ ਵੀ ਆਉਂਦੇ ਆ ਤੇ ਸ਼ਾਮ ਨੂੰ ਆਉਂਦੇ, ਧੰਨ ਗੁਰੂ ਅਰਜਨ ਦੇਵ ਜੀ ਸਾਡੀ ਵੀ ਬਾਣੀ ਜਿਹੜੀ ਆ ਗੁਰੂ ਗ੍ਰੰਥ ਸਾਹਿਬ 'ਚ ਦਰਜ ਕਰੋ।
ਅੱਛਾ।
ਮਹਾਰਾਜ ਕਹਿੰਦੇ, ਤੁਸੀਂ ਜਲ ਪਾਣੀ ਪ੍ਰਸ਼ਾਦਾ ਪਾਣੀ ਛਕੋ, ਅੰਮ੍ਰਿਤ ਵੇਲੇ ਹੋਗਾ, ਆਪਾਂ ਤੁਹਾਡੀ ਬਾਣੀ ਜੇ ਤੁਹਾਡੇ ਗੁਰਮਤਿ ਮੁਤਾਬਕ ਹੋਏਗੀ ਤੇ ਗੁਰੂ ਗ੍ਰੰਥ ਸਾਹਿਬ ਜ਼ਰੂਰ ਰਚਾਂਗੇ।
ਹੂੰ।
ਚੌਂ ਭਗਤਾਂ ਦੀ ਬਾਣੀ ਸੁਣੀ ਆ, ਕਿਸੇ ਦੇ ਹੰਕਾਰ ਦੀ ਆਈ ਆ, ਉਹ ਕਿਸੇ ਦੇ ਚੁੱਪ ਰਹਿਣ ਦੀ ਆਈ ਆ, ਉਹ ਕਿਸੇ ਦੀ ਬਾਣੀ ਵੀ ਆਪਾਂ ਜੇ ਵਿਸਤਾਰ ਨਾਲ ਤੇ ਬਹੁਤ ਲੰਮਾ ਹੋ ਜਾਵੇਗਾ।
ਹਾਂਜੀ।
ਇਸ ਕਰਕੇ ਮੈਂ ਸ਼ਾਰਟਕਟ ਬਤਾ ਦੂੰ ਕਿ ਕਿਸੇ ਦੀ ਆਈ ਕਿ ਇਸ ਦੀ ਵੱਲ ਤੱਕਣਾ ਵੀ ਨਹੀਂ।
ਹੂੰ।
ਇਹੋ ਹੀ ਬਸ ਚਾਰ ਭਗਤਾਂ ਦੀ ਬਾਣੀ ਗੁਰਮਤਿ ਅਨੁਸਾਰ ਨਾ ਹੋਈ ਤੇ ਮਹਾਰਾਜ ਕਹਿੰਦੇ ਵੀ ਇਹ ਤੁਹਾਡੀ ਬਾਣੀ ਜਿਹੜੀ ਹੰਕਾਰ ਦੀ ਬਾਣੀ, ਉਹ ਚ ਹੰਕਾਰ ਹੀ ਸਾਰਾ ਭਰਿਆ ਹੋਇਆ ਸੀ।
ਹਾਂਜੀ। ਹੂੰ ਹੂੰ।
ਮਹਾਰਾਜ ਕਹਿੰਦੇ ਹਰ ਜੋ ਹੰਕਾਰ ਨਾ ਪਾਵੇ ਕਿ ਇਸ ਜਿਹੜੀ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਇਹਦੇ ਹੰਕਾਰ ਹੈ ਨਹੀਂ, ਇਹਦੇ ਪ੍ਰਮਾਤਮਾ ਦੇ ਨਾਲ ਸੰਬੰਧਿਤ ਉਹਦੀ ਉਸਤਤ ਕੀਤੀ ਗਈ।
ਬਿਲਕੁਲ।
ਫਿਰ ਜਦੋਂ ਜਾਂਦੇ ਵਾਰ ਭਗਤ ਕਹਿੰਦੇ ਕਿ ਸਾਡੀ ਬਾਣੀ ਜ਼ਰੂਰ ਠੀਕ ਤੋਂ ਰਚੀ ਨਹੀਂ, ਗੁਰੂ ਗ੍ਰੰਥ ਸਾਹਿਬ 'ਚ ਨਹੀਂ ਰਚੀ, ਨਹੀਂ ਦਰਜ ਕੀਤੀ, ਪਰ ਤੁਸੀਂ ਤੁਰਕਾਂ ਦੇ ਹੱਥੋਂ ਬੜੇ ਕਸ਼ਟ ਖਾ ਕੇ ਮਾਰੇ ਜਾਓਗੇ।
ਹੂੰ। ਹਾਂਜੀ। ਅੱਛਾ।
ਮਹਾਰਾਜ ਕਹਿਣ ਲੱਗੇ, ਠੀਕ ਆ, ਤੁਸੀਂ ਸਾਡੇ ਅੰਦਰ ਦੀ ਜਾਣ ਗਏ, ਜਾਣ ਕੇ ਵੀ ਇਹ ਤੁਰਕਾਂ ਦੇ ਹੱਥੋਂ ਤੁਹਾਡਾ ਅੰਤ ਹੋਵੇਗਾ, ਪਰ ਤੁਸੀਂ ਵੀ ਲਾਹੌਰ ਜਾਂਦੇ ਦਾ ਰਸਤੇ ਵਿੱਚ ਕੋਈ ਨਹੀਂ ਪਹੁੰਚੇਗਾ।
ਹੂੰ। ਹੂੰ।
ਜਦੋਂ ਇਹ ਚਾਰ ਭਗਤ ਜਾਂਦੇ ਆ ਤੇ ਇਹਨਾਂ ਦਾ ਹਨੇਰੀ ਆਉਂਦੀ ਆ ਤੇ ਹਨੇਰੀ ਨਾਲ ਇਹਦਾ ਲਾਸ਼ ਟੁੱਟ ਜਾਂਦਾ ਤੇ ਸਾਰੇ ਚਾਰੇ ਭਗਤ ਖਤਮ ਹੋ ਜਾਂਦੇ।
ਅੱਛਾ।
ਹਾਂਜੀ, ਉਸ ਤੋਂ ਬਾਅਦ ਦੂਸਰਾ ਇੱਕ ਹੋਰ ਬਚਨ ਵੀ ਆਉਂਦਾ ਵਾ, ਇੱਕ ਜਿਹੜੇ ਸਭ ਸਰਵਰ ਦੀ ਪੂਜਾ ਪਹਿਲਾਂ ਬੜੀ ਹੁੰਦੀ ਹੁੰਦੀ, ਜਿਹਨੂੰ ਆਪਾਂ ਲੱਖਾਂ ਦਾਦਾ ਕਹਿੰਦੇ ਆ, ਕੋਈ ਲਾਲਾਂ ਵਾਲਾ ਕਹਿ ਦਿੰਦੇ ਆ, ਕੋਈ ਉਹਨੂੰ ਕੁਛ ਕਹਿ ਦਿੰਦਾ, ਕਦੇ ਕੁਛ ਕਹਿ ਦਿੰਦਾ।
ਅੱਛਾ ਜੀ।
ਪਰ ਉਹ ਗਿਆਰਾਂ ਸੌ ਵੀਹ ਈਸਵੀ ਦੇ ਵਿੱਚ ਉਹ ਹੈਗਾ ਵਾ ਜੋ ਲਗਾਏ ਵਾਲਾ ਪੀਰ ਕਹਿੰਦੇ ਆ।
ਹਾਂਜੀ। ਹਾਂਜੀ।
ਇਹ ਵੀ ਇਹ ਵੀ ਬੜੇ ਕੌੜਦੇ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ, ਤੇ ਮਹਾਰਾਜ ਚੜ੍ਹਦੀ ਕਲਾ ਜਾਂਦੇ, ਸਿੱਖ ਬੜੇ ਬਣਦੇ ਸੀ, ਹਿੰਦੂ ਮੁਸਲਮਾਨ ਸਿੱਖ ਬਣਦੇ ਸੀ।
ਹੂੰ ਹੂੰ
ਇਹ ਵੀ ਨਿਗਾਹੇ ਵਾਲੇ ਪੀਰ ਆ ਜਾਂ ਸਖੀ ਸਰਵਰੀ ਆ, ਇਹ ਵੀ ਗੁਰੂ ਅਰਜਨ ਦੇਵ ਦਾ ਖਾਰ ਖਾਂਦੇ ਸੀ, ਇਹ ਵੀ ਸ਼ਿਕਾਇਤਾਂ ਜਿਹੜੇ ਉੱਪਰ ਭੇਜਦੇ ਸਨ।
ਅੱਛਾ ਅੱਛਾ।
ਹਾਂਜੀ, ਔਰ ਚੌਥਾ ਹੋਰ ਕਾਰਨ ਆ ਕਿ ਇੱਕ ਦੇ ਮੰਨ ਜਿਹੜਾ ਨਿਗਾਹੇ ਵਾਲਾ ਪੀਰ ਹੈ, ਉਹਦੇ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚਣ।
ਹੂੰ।
ਇਹ ਲਾਹੌਰ ਦੇ ਲਾਹੌਰ ਪਾਕਿਸਤਾਨ ਦੇ ਵਿੱਚ ਆ, ਜੋ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਰਾਵਲਪਿੰਡੀ ਦੇ ਲਾਗੇ ਇੱਕ ਨਿਗਾਹਾ ਪਿੰਡ ਹੈ।
ਹਾਂਜੀ।
ਉੱਥੇ ਪੀਰ ਉੱਥੇ ਰਿਹਾ ਵਾ, ਉੱਥੇ ਉਹ ਅਖਬਾਰ ਖੇਡ ਕੇ ਗਿਆ ਵਾ।
ਹੂੰ ਹੂੰ।
ਇਹ ਹਿੰਦੂ ਆਪਣੇ ਹਿੰਦੂ ਤੋਂ ਆਇਆ ਨਹੀਂ ਪੀਰ, ਤੇ ਆਪਾਂ ਥਾਂ ਥਾਂ ਉਹਦੀਆਂ ਜਗ੍ਹਾ ਬਣਾਈਆਂ।
ਹਾਂ, ਸਹੀ ਗੱਲ ਹੈ।
ਹਾਂਜੀ। ਪਰ ਉਹ ਵੀ ਜਿਹੜੇ ਗੁਰੂ ਅਰਜਨ ਦੇਵ ਜੀ ਮਹਾਰਾਜ ਖਾਰ ਖਾਂਦੇ ਸੀ। ਉਸ ਤੋਂ ਬਾਅਦ ਜਿਹੜਾ ਵਾ ਇੱਕ ਚੰਦੂ, ਚੰਦੂ ਖਾਰ ਖਾਂਦਾ ਕਿ ਚੰਦੂ ਦਾ ਜਿਹੜਾ ਚੰਦੂ ਨੇ ਭੇਜਿਆ ਸੀ, ਦਿੱਲੀ ਤੋਂ ਭੇਜਿਆ ਕਿ ਗਵਰਨਰ ਹੈਗਾ ਸੀ।
ਹਾਂਜੀ।
ਰਾਜ ਸਭਾ ਦਾ, ਜਹਾਂਗੀਰ ਦਾ ਬਾਦਸ਼ਾਹ ਬਾਦਸ਼ਾਹ ਹੈ। ਉਹਨੂੰ ਜਦੋਂ ਉਹਨੇ ਪੰਡਤਾਂ ਨੂੰ, ਦੇਖੋ ਪਹਿਲਾਂ ਲੋਕ ਪੰਡਤ ਰਿਸ਼ਤੇ ਕਰਦੇ ਹੁੰਦੇ ਸਨ, ਪੰਡਤਾਂ ਨੂੰ ਭੇਜਿਆ ਕਿ ਜਾਂ ਮੇਰੀ ਲੜਕੀ ਦਾ ਨਾਤਾ ਕਰ।
ਬਿਲਕੁਲ।
ਉਹ ਪੰਡਤ ਹੁੰਦੇ ਅੰਮ੍ਰਿਤਸਰ ਦੀ ਧਰਤੀ ਤੇ ਅੱਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇਖਿਆ ਵਾ ਤੇ ਉਹਨੇ ਇਹਨੂੰ ਕਰ ਦਿੰਦੇ, ਉਹ ਰੁਪਈਆ ਗੁੜ ਦੀ ਰੋੜੀ ਦਾ ਰੁਪਈਆ ਦੇ ਗਏ।
ਹੂੰ ਹੂੰ।
ਉਹ ਜੋ ਦਿੱਲੀ ਗਏ ਤੇ ਚੰਦੂ ਨੇ ਕਿਹਾ ਵੀ ਹਾਂ ਵੀ ਰਿਸ਼ਤਾ ਕਰ ਰਹੇ? ਕਹਿੰਦੇ ਹਾਂ ਮਹਾਰਾਜ ਕਰ ਰਹੇ ਹਾਂ। ਹਾਂ ਚੰਦੂ ਜੀ ਵੀ ਕਹਿਣ ਲੱਗੇ ਹਾਂ ਕਰ ਰਹੇ ਹਾਂ। ਪੰਡਤ ਕਹਿਣ ਲੱਗੇ ਕਹਿਣ ਲੱਗੇ ਕਿੱਥੇ ਕਰਕੇ ਆਏ? ਕਹਿੰਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪੁੱਤਰ ਆ ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਗੋਬਿੰਦ ਸਾਹਿਬ।
ਹਾਂਜੀ।
ਉਹਨੂੰ ਕਰ ਰਹੇ। ਉਹਨੇ ਫਿਰ ਕਿਹਾ ਕਿ ਜਿਹੜੀ ਚੁਬਾਰੇ ਦੀ ਇੱਟ ਆ ਨਾ, ਤੂੰ ਨਾਲੇ ਨੂੰ ਲਾ ਦੇ। ਕਹਿਣ ਦਾ ਭਾਵ ਕਿ ਮੈਂ ਕਿੱਥੇ
ਅੱਛਾ।
ਹੈਂ, ਤੇ ਗੁਰੂ ਅਰਜਨ ਦੇਵ ਜੀ ਫਕੀਰ ਹੈਂ, ਤੇ ਚੁਬਾਰੇ ਨੂੰ ਗੋਲੀ ਲਾਏ।
ਹੂੰ। ਹੂੰ।
ਉਹ ਜਦੋਂ ਦਿੱਲੀ ਦੇ ਸੰਗਤ ਨੂੰ ਪਤਾ ਲੱਗਾ, ਉਹਨਾਂ ਕਿਹਾ ਕਿ ਮਹਾਰਾਜ ਰਿਸ਼ਤਾ ਨਹੀਂ ਆਪਾਂ ਉਹਨਾਂ ਨੂੰ ਕਾਰ ਕਰ ਲੂਗਾ।
ਹਾਂਜੀ।
ਹੁਣ ਕਾਜ਼ੀ ਉਹ ਕਹਿੰਦੇ ਚੁਬਾਰੇ ਦੀ ਇੱਟ ਗੁਰੂ ਘਰ ਨੂੰ ਨਾਲੀ ਦੱਸਿਆ ਤੇ ਆਪ ਉਹ ਚੁਬਾਰਾ ਬਣਦਾ ਹੁੰਦਾ।
ਹੂੰ।
ਹੂੰ ਇਹ ਰਿਸ਼ਤਾ ਨਹੀਂ ਕਰਨਾ। ਮਹਾਰਾਜ ਕਹੇ ਵੀ ਸਾਨੂੰ ਰਿਸ਼ਤਾ ਮਨਜ਼ੂਰ ਨਹੀਂ, ਸੰਗਤ ਕਹੇ। ਉਹ ਉਹਨੇ ਬੜੇ ਸੁਨੇਹੇ ਕੇ ਲਈ ਮੇਰੀ ਕੁੜੀ ਲੜਕੀ ਦਾ ਰਿਸ਼ਤਾ ਨਾਤਾ ਕਰ ਲਾ। ਇੱਕ ਇਹ ਖਾਸ ਉਹ ਚੰਦੂ ਸੀ, ਉਹ ਪਿਰਸੀਆ ਚੰਦ, ਉਹ ਭਗਤ ਹੋ ਗਏ, ਸਖੀ ਸਰਵਿਸ ਹੋ ਗਏ, ਹੈਂ, ਨਿਗਾਹੇ ਔਰ ਪੀਰ ਹੋ ਗਏ। ਇਹ ਸਾਰੇ ਗੁਰੂ ਅਰਜਨ ਦੇਵ ਦੇ ਵਿਰੋਧੀ ਬਣ ਗਏ।
ਅੱਛਾ।
ਵਿਰੋਧੀ ਤਰ ਗਏ। ਅੱਛਾ, ਦੂਸਰੇ ਜਦੋਂ ਇੱਕ ਇੱਕ ਬਚਨ ਪੜ੍ਹਦੇ ਸੀ ਸਾਈਂ ਮੀਆਂ ਜੀ।
ਹਾਂਜੀ।
ਇੱਕ ਦਿਨ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਬਦ ਦਾ ਉਚਾਰਨ ਕਰ ਰਹੇ ਸਨ, ਤਨ ਮਨ ਕਾਠ ਕਾਠ ਸਭ ਅਰਪੀ ਵਿੱਚ ਅਗਨੀ ਆਪ ਜਲਾਈ।
ਹੂੰ।
ਤੇ ਸਾਈਂ ਮੀਆਂ ਮੀਰ ਨੇ ਸੁਣ ਲਿਆ ਤੇ ਆ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਮਹਾਰਾਜ ਇਹ ਤਨ ਮਨ ਕਾਠ ਕਾਠ ਸਭ ਅਰਪੀ ਵਿੱਚ ਅਗਨੀ ਆਪ ਜਲਾਈ, ਇਹ ਬਚਨ ਬੋਲ ਹੀ ਪਾਉਂਦੇ ਕਿ ਬਚਨ ਕਮਾਉਂਦੇ ਵੀ?
ਹੂੰ।
ਤੇ ਮਹਾਰਾਜ ਮੁਸਕਰਾ ਕੇ ਕਹਿੰਦੇ, ਸਾਈਂ ਮੀਆਂ ਮੀਰ, ਇਹ ਬਚਨ ਹੀ ਕਮਾ ਕੇ ਵੀ ਦੱਸਾਂਗੇ।
ਜਦੋਂ ਫਿਰ ਇਹ ਗੱਲ ਹੋ ਗਈ ਤੇ ਉਦੋਂ ਜਦੋਂ ਇੱਕ ਨੇ ਖੁਸਰੋ ਦਾ ਜਹਾਂਗੀਰ ਬਾਦਸ਼ਾਹ ਵੀ,
ਹਾਂਜੀ।
ਜਹਾਂਗੀਰ ਬਾਦਸ਼ਾਹ ਇੱਕੋ ਇੱਕ ਉਹਨੂੰ ਮੁੱਦਾ ਮਿਲ ਗਿਆ ਕਿ ਮੇਰੇ ਲੜਕੇ ਨੇ ਪਨਾਹ ਦਿੱਤੀ ਆ ਖੁਸਰੋ ਨੂੰ, ਦੋ ਲੱਖ ਦਾ ਜੁਰਮਾਨਾ ਕਰ ਦਿੱਤਾ।
ਹੂੰ। ਬਿਲਕੁਲ।
ਕਿਹਦਾ ਦੋ ਲੱਖ ਜੁਰਮਾਨਾ ਦਿੱਤਾ ਹੈ। ਉਹ ਦੂਸਰਾ ਕਿ ਉਹਨਾਂ ਇਹ ਕਿਹਾ ਕਿ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕੀਤੀ ਆ, ਇਹਦੇ ਵਿੱਚ ਮੁਹੰਮਦ ਸਾਹਿਬ ਦੀ ਉਸਤਤ ਕੀਤੀ ਜਾਵੇ।
ਅੱਛਾ।
ਮਹਾਰਾਜ ਦੋਵਾਂ ਨੇ ਇਨਕਾਰ ਕਰ ਦਿੱਤਾ। ਉਹ ਜਦੋਂ ਫਿਰ ਲਾਹੌਰ ਦੇ ਵਿੱਚ ਜਹਾਂਗੀਰ ਬਾਦਸ਼ਾਹ ਉਦੋਂ ਦਿੱਲੀ ਤੋਂ ਆਇਆ ਤੇ ਜਾ ਰਿਹਾ ਕਸ਼ਮੀਰ।
ਅੱਛਾ ਜੀ।
ਜੋ ਕਸ਼ਮੀਰ ਜਾ ਰਿਹਾ ਤੇ ਜਦੋਂ ਉਹਨੇ ਕਿਹਾ ਵੀ ਗੁਰੂ ਅਰਜਨ ਦੇਵ ਜੀ ਨੂੰ ਬੁਲਾਇਆ ਜਾਵੇ, ਲਾਹੌਰ ਬੁਲਾਇਆ ਗਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦੋ ਸਵਾਲ ਕਰਤੇ, ਜਾਂ ਤੇ ਦੋ ਲੱਖ ਰੁਪਇਆ ਦੇ ਦਿਓ ਤੇ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਹਜ਼ਰਤ ਮੁਹੰਮਦ ਸਾਹਿਬ ਦੀ ਉਸਤਤ ਕੀਤੀ ਜਾਏ।
ਹੂੰ।
ਮਹਾਰਾਜ ਦੋਵਾਂ ਨੇ ਇਨਕਾਰ ਕਰ ਦਿੱਤਾ। ਉਹ ਜਾਂਦੀ ਵਾਰ ਚੰਦੂ ਕਹਿਣ ਲੱਗਾ ਜਹਾਂਗੀਰ ਬਾਦਸ਼ਾਹ ਕਿ ਮੈਂ ਆਪੇ ਸਮਝਾ ਦੂੰਗਾ ਔਰ ਤੁਸੀਂ ਜਾਓ ਜਿੱਥੇ ਚੱਲੇ।
ਅੱਛਾ।
ਉਹ ਆ ਚਲ ਗਿਆ ਕਸ਼ਮੀਰ ਦੇ ਵਿੱਚ, ਲਾਹੌਰ ਤੋਂ ਸਿੱਧਾ ਕਸ਼ਮੀਰ, ਤੇ ਚੰਦੂ ਦੇ ਹਵਾਲੇ ਕਰ ਗਿਆ। ਚੰਦੂ ਨੇ ਆਪਣੀ ਹਵੇਲੀ 'ਚ ਰੱਖਿਆ।
ਹੂੰ।
ਉਹ ਮਹਾਰਾਜ ਨੂੰ ਬੜੇ ਤਸੀਹੇ ਦਿੱਤੇ, ਬੜੇ ਤਸੀਹੇ, ਇੱਥੋਂ ਤੱਕ ਤਸੀਹੇ ਦਿੱਤੇ ਕਿ ਜਿਹੜੇ ਚਾਰ ਪੰਜ ਸਿੰਘ ਸਨ ਨਾ, ਭਾਈ ਪੈੜਾ ਜੀ, ਭਾਈ ਬਿੰਦੀਆ ਜੀ, ਭਾਈ ਲੰਗਾਹ ਜੀ ਔਰ ਇਹ ਕਰਕੇ ਜਿਹੜੇ ਭਾਈ ਮਜੀਠਾ ਜੀ, ਇਹ ਪੰਜ ਸਿੰਘ ਸੀ ਨਾਲ ਗੁਰੂ ਅਰਜਨ ਦੇ।
ਹਾਂਜੀ ਹਾਂਜੀ।
ਉਹਨਾਂ ਨੂੰ ਮਾਰ ਕੇ ਡੇਰੇ ਦੇ ਵਿੱਚ ਉਹਨਾਂ ਨੂੰ ਰੱਖਿਆ ਤੇ ਅੰਦਰ ਮਹਾਰਾਜ ਨੂੰ ਰੱਖਿਆ ਆਪਣੀ ਹਵੇਲੀ ਦੇ ਡੇਰੇ ਚ ਬਾਹਰ।
ਹੂੰ ਹੂੰ।
ਉਹ ਜਦੋਂ ਵੀ ਹਾਂ ਦਾ ਨਾਰਾ ਮਾਰਦੇ ਸੀ ਤੇ ਕੁੱਟਦਾ ਸੀ, ਇਹਨਾਂ ਪੰਜਾਂ ਸਿੰਘਾਂ ਨੂੰ ਬੜਾ ਕੁੱਟਿਆ। ਉਦੋਂ ਫਿਰ ਗੁਰੂ ਅਰਜਨ ਦੇਵ ਜੀ ਸਭ ਤੋਂ ਪਹਿਲਾਂ ਉਹ ਜਾਂ ਮਤਲਬ ਚੰਦੂ ਨੇ ਕਿਹਾ ਕਿ ਤੂੰ ਲੜਕੀ ਮੇਰੇ ਨਾਤਾ ਨਾਤਾ ਕਰੇ ਕਿ ਨਹੀਂ? ਜੋ ਸੰਗਤ ਕਿਹਾ ਆਪਾਂ ਸੰਗਤ ਦਾ ਬਚਨ ਨਹੀਂ ਟਾਲ ਸਕਦੇ।
ਹੂੰ। ਬਿਲਕੁਲ।
ਉਬਲਦੀ ਦੇਗ ਵਿੱਚ ਬਾਲਿਆ ਗਿਆ।
ਹੂੰ।
ਉਬਲਦੀ ਜੋ ਦੇਗ ਵਿੱਚ ਬਾਲਿਆ ਗਿਆ ਨਾ, ਉਸ ਤੋਂ ਬਾਅਦ ਤੱਤੀ ਤਵੀ ਤੇ ਬਿਠਾਇਆ ਗਿਆ।
ਹਾਂਜੀ।
ਇਸ ਕਰਕੇ ਸ਼ਹੀਦਾਂ ਦਾ ਸਰਤਾਜ ਕਿਹਾ ਗਿਆ ਨਾ, ਜੇ ਉਹਨਾਂ ਉਹਨਾਂ ਵਾਸਤੇ ਜਗ੍ਹਾ ਰਸਤਾ ਵੀ ਹੈਗਾ ਸੀ।
ਹੂੰ।
ਫਿਰ ਤਾਂ ਆਪਾਂ ਪਿਛਲਾ ਇਤਿਹਾਸ ਪੜ੍ਹਦੇ ਹਾਂ ਕਿ ਅੰਗਰੇਜ਼ ਤੋਂ ਲੈ ਕੇ ਹੁਣ ਤੱਕ ਜਿੰਨੇ ਪੀਰ ਪੈਗੰਬਰ ਹੋਏ, ਜਦੋਂ ਮੌਤ ਦਾ ਸੁਣਦੇ ਤੇ ਮੌਤ ਉਹਨਾਂ ਨੂੰ ਰੋਂਦੇ ਸੀ।
ਬਿਲਕੁਲ ਜੀ।
ਪਰ ਗੁਰੂ ਅਰਜਨ ਦੇਵ ਮੁਸਕਰਾ ਕੇ ਤੱਤੀ ਤਵੇ ਤੇ ਬੈਠੇ ਆ। ਜੋ ਸਾਈਂ ਮੀਆਂ ਨੂੰ ਪਤਾ ਲੱਗਾ ਨਾ, ਉਹ ਆਇਆ।
ਹਾਂਜੀ। ਅੱਛਾ।
ਕਹਿੰਦੇ ਵੀ ਮਹਾਰਾਜ ਹੁਕਮ ਕਰੋ, ਦਿੱਲੀ ਤੇ ਲਾਹੌਰ ਦੀ ਇੱਟ ਖੜਕਾ ਦਿਆਂ।
ਹਾਂਜੀ।
ਮਹਾਰਾਜ ਕਹਿੰਦੇ ਨਹੀਂ, ਸਾਈਂ ਮੀਆਂ ਵੀ ਆਕਾਸ਼ ਵੱਲ ਦੇਖ। ਜੋ ਆਕਾਸ਼ ਵੱਲ ਦੇਖੇ, ਸਾਰੇ ਦੇਵੀ ਦੇਵਤੇ ਜਿਹੜੇ ਆ ਫੁੱਲ ਵਰਸਾ ਰਹੇ।
ਹਾਂਜੀ।
ਹੈਂ, ਵਜ਼ੀਰ ਜਾਣੀ ਜਾਣ ਵਾਂਗ ਕਹਿਣ ਲੱਗੇ, ਮਹਾਰਾਜ ਤੂੰ, ਮਹਾਰਾਜ ਕਹਿਣ ਲੱਗੇ, ਸਤਿਗੁਰ ਕਹਿਣ ਲੱਗੇ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣ ਲੱਗੇ, ਸਾਈਂ ਮੀਆਂ ਮੀਰ, ਤੂੰ ਇੱਕ ਵਾਰ ਬਚਨ ਪੜ੍ਹਦੇ, ਤਨ ਮਨ ਕਾਟ ਕਾਟ ਸਭ ਔਰਤੀ ਵਿੱਚ ਅਗਨੀ ਆਪ ਜਲਾਈ।
ਅੱਛਾ। ਹੂੰ।
ਅਸੀਂ ਬਚਨ ਪੜ੍ਹ ਰਹੇ ਸਾਂ ਤੇ ਤੁਸੀਂ ਕਿਹਾ ਸੀ ਕਿ ਬਚਨ ਕਮਾ ਸਕਦੇ ਕਿ ਪੜ੍ਹ ਹੀ ਸਕਦੇ, ਤੇ ਆਹ ਬਚਨ ਕਮਾ ਰਹੇ ਆ, ਤੇਰਾ ਬਚਨ ਹੀ ਕਮਾ ਰਹੇ।
ਅੱਛਾ। ਹੂੰ।
ਮੈਂ ਮਹਾਰਾਜ ਤੱਤੀ ਤਵੀ ਦੇ ਮਹਾਰਾਜ ਉਹ ਸਿਜਦਾ ਕਰ ਗਈ ਕਿ ਮਹਾਰਾਜ ਮੇਰੇ ਮੈਂ ਤੇ ਕੁਛ ਵੀ ਨਹੀਂ ਤੁਹਾਡੇ ਅੱਗੇ, ਤੁਸੀਂ ਸਭ ਕੁਛ ਕਰ ਸਕਦੇ।
ਬਿਲਕੁਲ।
ਸ਼ਹੀਦੀ ਜਿੰਨੀਆਂ ਵੀ ਜਿੰਨੇ ਸ਼ਹੀਦੀਆਂ ਹੈ ਸਾਰੀਆਂ ਆਗਿਆ ਲੱਗੀ, ਮਹਾਰਾਜ ਸਾਨੂੰ ਆਗਿਆ ਦਿਓ, ਅਸੀਂ ਸਾਰੀ ਦੁਨੀਆ ਨੂੰ ਤਾਰ ਦਿੰਦੇ।
ਹਾਂਜੀ ਹਾਂਜੀ। ਬਿਲਕੁਲ ਜੀ।
ਗੁਰੂ ਅਰਜਨ ਸਭ ਕੁਛ ਕਰ ਸਕਦੇ ਸਨ, ਜੋ ਤੱਤੀ ਤਵੀ ਦੇ ਉੱਪਰ ਦੀ ਦੇਗ ਚ ਬਾਲ ਕੇ ਹੁਣ ਉਹ ਆਮ ਬੰਦੇ ਨੂੰ ਬਾਲੋ,
ਸਹੀ ਗੱਲ। ਬਿਲਕੁਲ।
ਉਹਦੇ ਬਹਿੰਦੇ ਸਾਰੀ ਗਾਂਹ ਜਾਵੇਗਾ।
ਬਿਲਕੁਲ।
ਪਰ ਮਾਰੇ ਸਾਲੇ ਸਾਲੇ ਹੋ ਗਿਆ ਸਾਰਾ ਸੀ ਤੇ ਫਿਰ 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 ਉਹ ਤੋਂ ਬਾਅਦ ਤੀਸਰਾ ਵਾਰ ਸਿਰ ਦੇ ਉੱਪਰ ਤੱਤੀ ਭੜਭੂੰਜਾ ਸੀ, ਉਹਨੂੰ ਬੁਲਾਇਆ ਗਿਆ।
ਰੇਤ। ਅੱਛਾ।
ਉਹਨੂੰ ਬੁਲਾਇਆ ਗਿਆ ਕਿ ਉਹ ਦਾਣੇ ਭੁੰਨਦਾ ਸੀ।
ਹੂੰ ਹੂੰ।
ਉਹਨੂੰ ਜਦੋਂ ਬੁਲਾਇਆ ਗਿਆ ਨਾ ਕਹਿੰਦੇ ਮੇਰੇ ਸਿਰ ਤੇ ਤੱਤੀ ਉੱਪਰ ਪਾਉਣਾ ਨਹੀਂ ਚਾਹੁੰਦਾ, ਪਰ ਆਗਿਆ ਸੀ, ਚੰਦੂ ਵਜ਼ੀਰ ਸੀ ਉਸ ਟਾਈਮ।
ਹਾਂਜੀ।
ਉਹਦੇ ਹੁਕਮ ਮੰਨ ਕੇ ਉਹਦੇ ਸਿਰ ਤੇ ਤੱਤੀ ਗੁਰੂ ਅਰਜਨ ਦੇਵ ਬਾਰੇ ਤੱਤੀ ਰੇਤ ਜਿਹੜੀ ਆ ਉਹ ਪਾਈ। ਹੁਣ ਜੇਠ ਆ, ਜੇਠ ਦਾ ਮਹੀਨਾ ਸੀ।
ਹੂੰ।
ਹੁਣ ਆਮ ਆਪਾਂ ਇਤਿਹਾਸਕਾਰ ਕਹਿੰਦੇ ਆ ਕਿ ਆਹ ਦਸ ਜੂਨ ਨੂੰ ਆਪਾਂ ਮਨਾਉਂਦੇ ਆ ਕੱਲ੍ਹ, ਅੱਜ ਅੱਜ ਸ਼ਹੀਦੀ ਦਿਹਾੜਾ, ਪਰ ਇਹ ਜਿਹੜਾ ਵਾ ਇਹ ਸਾਕਾ ਜਿਹੜਾ ਵਾ ਇਹ ਇੱਕੀ ਬਾਈ ਫਰਵਰੀ ਤੋਂ ਸ਼ੁਰੂ ਹੁੰਦਾ ਤੇ ਤੀਹ ਤੱਕ ਖਤਮ ਹੋ ਜਾਂਦਾ।
ਸ਼ਹੀਦੀ ਦਿਹਾੜਾ। ਹਾਂਜੀ।
ਹਫ਼ਤੇ ਦੇ ਵਿੱਚ ਵਿੱਚ ਸਾਰਾ ਜਿਹੜਾ ਕਾਰਜ ਜਿਹੜਾ ਗੁਰੂ ਅਰਜਨ ਦੇਵ ਜੀ ਜੇਲ੍ਹ 'ਚ ਵੀ ਰੱਖਦੇ ਆ ਤੇ ਸ਼ਹੀਦ ਵੀ ਕਰਦੇ ਆ।
ਅੱਛਾ ਅੱਛਾ।
ਉੱਥੋਂ ਤੋਂ ਗੁਰੂ ਅਰਜਨ ਦੇਵ ਜੀ ਬਾਅਦ ਤੱਤੀ ਤੇ ਫਿਰ ਉਹਨੂੰ ਲਿਆਂਦਾ ਗਿਆ, ਫਿਰ ਈਦ ਮਨਾਈ ਗਈ, ਚੰਦੂ ਨੇ ਬੜੇ ਕਿਹਾ ਗਿਆ।
ਹਾਂਜੀ।
ਹੁਣ ਇਹਨੇ ਕਿਹਾ ਕਿ ਆਪਸ ਵਿੱਚ ਸਲਾਹਾਂ ਕਰਦੇ ਸੀ ਤੇ ਗੁਰੂ ਅਰਜਨ ਦੇਵ ਜੀ ਕੱਲ੍ਹ ਜਿਹੜਾ ਵਾ ਗਾਂ ਗਾਂ ਦੀ ਖੱਲ ਲਾਹ ਕੇ, ਜੋ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਲਿਖਿਆ ਗਿਆ, ਗਾਂ ਦੀ ਖੱਲ ਦੇ ਵਿੱਚ ਮਤਲਬ ਖੱਲ ਲਾਹ ਕੇ ਉਹ 'ਚ ਮੜ੍ਹਿਆ ਜਾਵੇ ਤੇ ਜਿਉਂ ਜਿਉਂ ਗਾਂ ਦਾ ਉਹ ਜਿਹੜਾ ਚਮੜੀ ਆ ਸੁੱਕੇਗੀ ਤੇ ਉਹਦੇ ਦੁੱਖ ਗਤੀ ਦੀ ਮੌਤ ਹੋਵੇ।
ਹੂੰ। ਅੱਛਾ।
ਇਹ ਚੰਦੂ ਨੇ ਗੁਰੂ ਘਰ ਦੀ ਪ੍ਰੇਮਣ ਸੀ, ਚੰਦੂ ਨੇ ਗੁਰਸਿੱਖ ਦੀ ਲੜਕੀ ਸੀ, ਉਹਨੇ ਪਤਾ ਲੱਗ ਗਿਆ।
ਹਾਂਜੀ।
ਉਹਨੇ ਨਾ ਜਿਹੜੇ ਪਹਿਰੇਦਾਰ ਸੀ ਨਾ ਉਹਨਾਂ ਨੂੰ ਲਾਲਚ ਦਿੱਤਾ।
ਹਾਂਜੀ। ਅੱਛਾ ਜੀ।
ਜਦੋਂ ਲਾਲਚ ਦਿੱਤਾ ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕੋਲ ਆਈ, ਕਹਿੰਦੀ ਮਹਾਰਾਜ ਜਲ ਵੀ ਲੈ ਕੇ ਕਹੀ ਤੇ ਜਲ ਵੀ ਲੈ ਕੇ ਆਈ, ਠੰਡਾ ਜਦੋਂ ਆਪਾਂ ਛਬੀਲਾਂ ਲਾਉਂਦੇ ਜਲ ਵੀ ਲੈ ਕੇ ਆਈ।
ਹਾਂਜੀ ਹਾਂਜੀ ਹਾਂਜੀ।
ਮਹਾਰਾਜ ਤੱਤੀ ਤਵੀ ਦੇ ਬੈਠੇ ਉੱਬਲਦੀ ਦੇਗ ਵਿੱਚ ਬਾਲੇ ਗਏ ਆ ਤੇ ਉਹ ਇਹ ਜਲ ਥੋੜਾ ਪੀ ਕੇ ਨਾ ਮਨ ਨੂੰ ਸ਼ਾਂਤੀ ਹੋ ਗਈ।
ਹੂੰ।
ਉਹਦੇ ਅੱਗੇ ਸੀਤਲ ਸੀ।
ਉਹ ਚੰਦਰ ਵਾਂਗੂ ਠੰਡੇ ਸਨ, ਠੰਡਕ ਸਨ।
ਸਹੀ ਸਹੀ ਗੱਲ।
ਹੂੰ ਜੋ ਚ- ਚੰਦੂ ਦੀ ਨੂੰਹ ਆਈ ਨਾ, ਲਾਲਚ ਦੇ ਕੇ ਅੰਦਰ ਆਏ, ਕਹਿਣ ਲੱਗੇ, ਮਹਾਰਾਜ, ਮੇਰਾ ਸਹੁਰਾ ਜਿਹੜਾ ਵਾ ਨਾ, ਉਹ ਕੰਨ ਤੁਹਾਨੂੰ ਗਊ ਦੀ ਖਲ ਦੇ ਵਿੱਚ ਮਤਲਬ ਲਪੇਟੇਗਾ, ਮਰੇ ਗਾਂ ਦੇ ਖਲ ਲਾ ਕੇ ਲਪੇਟੇਗਾ।
ਹੂੰ ਹੂੰ ਮਰਦ। ਹੂੰ ਹੂੰ
ਕਹਿਣ ਲੱਗੇ, ਬੇਟਾ, ਤੇਰੇ ਸਹੁਰੇ ਦੇ ਇਹ ਉਹਦੀ ਆਸ ਹੀ ਪਹੁੰਚਣ ਜਿਹੜੀਆਂ ਪਹਿਲਾਂ ਹੀ ਸੰਸਾਰ ਤੋਂ ਚੱਲ।
ਹੂੰ।
ਅੰਮ੍ਰਿਤ ਵੇਲਾ ਆਇਆ, ਕਹਿਣ ਲੱਗਾ ਕਿ ਆਪਾਂ ਇਸ਼ਨਾਨ ਕਰਨਾ ਰਾਵੀ ਤੇ।
ਹਾਂਜੀ ਹਾਂਜੀ।
ਜੋ ਇਸ਼ਨਾਨ ਕਰਨ ਗਏ ਆ, ਉਹ ਉਹ ਚੰਦੂ ਬੜਾ ਖੁਸ਼ ਹੋਇਆ ਵੀ ਜਿਹੜੇ ਛਾਲੇ ਆ, ਮਤਲਬ ਸਰੀਰ ਮਹਾਰਾਜ ਦਾ ਕਿੰਨੇ ਸੁੰਗੜ ਗਿਆ ਸੀ, ਅੜੇ ਵੀ ਮਤਲਬ ਮਾਸ ਜਿਹੜਾ ਵਾ ਇਕੱਠਾ ਹੋ ਗਿਆ ਸੀ ਸਾਰਾ, ਸੀ ਇਕੱਠਾ ਹੋਇਆ ਸੀ ਸਾਰਾ।
ਉਹ ਹੋਰ ਹੋ ਗਿਆ।
ਆਹ ਜੀ ਲਾਸ਼ ਸੀ ਮਹਾਰਾਜ ਦੀ। ਤੇ ਕਹਿੰਦੇ ਜਦੋਂ ਮਹਾਰਾਜ ਕਹਿੰਦੇ ਇਹ ਇਸ਼ਨਾਨ ਕਰਨਾ,
ਹਾਂਜੀ।
ਇਸ਼ਨਾਨ ਕਰਨ ਲੈ ਕੇ ਗਏ। ਚੰਦੂ ਬੜਾ ਖੁਸ਼ ਆ ਕਿ ਜਦੋਂ ਠੰਡਾ ਠੰਡਾ ਪਾਣੀ ਲੱਗੂ ਛਾਲਿਆਂ ਦੇ ਸਰੀਰ ਤੇ, ਸੜੇ ਹੋਏ ਮਾਂ ਤੇਰੇ, ਇਹਨੂੰ ਬੜੀ ਤਕਲੀਫ ਹੋਏਗੀ ਤੇ ਆਪੇ ਮੰਨ ਜਾਏਗਾ,
ਹੂੰ ਹੂੰ ਹੂੰ।
ਮੇਰੀ ਲੜਕੀ ਦਾ ਨਾਤਾ ਹੀ ਮੰਨ ਜਾਏਗਾ ਔਰ ਦੋ ਲੱਖ ਰੁਪਇਆ ਦੇ ਦੇਗਾ। ਔਰ ਦੂਸਰਾ ਕਿ ਹਜ਼ਰਤ ਮੁਹੰਮਦ ਸਾਹਿਬ ਦਾ ਗੁਰੂ ਗ੍ਰੰਥ ਸਾਹਿਬ ਚ ਜਿਹੜੀ ਆ ਉਹ ਵੀ ਬਾਣੀ ਦਰਜ ਹੋ ਜਾਏ, ਉਹਦੀ ਉਸਤਤ ਹੋ ਜਾਏਗੀ ਹਜ਼ਰਤ ਮੁਹੰਮਦ ਸਾਹਿਬ ਦੀ।
ਉਹ ਹਾਂਜੀ।
ਜਦੋਂ ਮਹਾਰਾਜ ਅੰਮ੍ਰਿਤ ਵੇਲੇ ਗਏ ਆ ਇਸ਼ਨਾਨ ਕਰਨ, ਤੇ ਗੁਰਗੱਦੀ ਤੇ ਪਹਿਲਾਂ ਹੀ ਦੇਖੀ ਸੀ। ਭਾਈ ਜੇਠਾ ਜੀ ਛੱਡਿਆ, ਉਹਨਾਂ ਨੂੰ ਪਤਾ ਲੱਗਾ ਭਾਈ ਜੇਠਾ ਜੀ, ਭਾਈ ਲੰਗਾਹ ਜੀ, ਭਾਈ ਬਿੱਧੀਆ ਜੀ, ਹਮ, ਇਹਨਾਂ ਨੂੰ ਸਾਰਿਆਂ ਨੂੰ ਕਹਿੰਦਾ ਗੁਰੂ ਹਰਗੋਬਿੰਦ ਸਾਹਿਬ ਗੁਰਗੱਦੀ ਦੇ ਦੇਣਾ। ਤਿਲਕ ਪੰਜ ਪੈਸੇ ਨਾਲੇ ਗੁਰਗੱਦੀਆਂ, ਸਾਡਾ ਸਮਾਂ ਜਿਹੜਾ ਵਾ ਵਕਤ ਸਾਡਾ ਆ ਗਿਆ।
ਹਾਂਜੀ।
ਜਦੋਂ ਨਦੀ 'ਚ ਇਸ਼ਨਾਨ ਕਰਨ ਲੱਗੇ ਆ, ਥੋੜਾ ਦੂਰ ਹੋ ਗਏ, ਥੋੜਾ ਜਾਂਦੇ ਜਾਂਦੇ ਤੇ ਉੱਥੇ ਮਹਾਰਾਜ ਸਰੀਰ ਲੋਕ
ਅਲੋਪ ਹੋ ਗਏ।
ਜਲ ਪ੍ਰਵਾਹ ਹੋ ਗਏ। ਜਿੱਥੋਂ ਆਈ ਸੀ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਮਿਲੀ ਸੋ ਪੂਰਨ ਥੀਆ ਰਾਮ।
ਬਿਲਕੁਲ।
ਪਵਨ ਮੇ ਪਵਨ ਸਮਾਇਆ, ਜੋਤੀ ਮੇ ਜੋਤ ਰਾਜਾ, ਜਿੱਥੋਂ ਮਹਾਰਾਜ ਆਏ ਉਹਦੇ ਲੀਨ ਹੋ ਗਏ।
ਬਿਲਕੁਲ।
ਤੇ ਅੱਜ ਦਾ ਸ਼ਹੀਦੀ ਦਿਹਾੜਾ ਦੁਨੀਆ ਦੇ ਉੱਤੇ ਪ੍ਰਵਾਨ ਇਸ ਦਾ ਹੁਕਮ ਆ ਤੇ ਫਤਿਹ ਪ੍ਰਵਾਨ ਕੋ।
ਬਿਲਕੁਲ। ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ।